ਮਤਲਬ ਸਿੱਖਾਂ ਨੂੰ ਪਰਖ ਰਹੇ ਹੋ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਕਿ ਤੂੰ ਵੀ ਉਸੇ ਰਸਤੇ ਜਾਏਂਗਾ। ਵੇਖੋ, ਕੈਪਟਨ ਨੇ ਝੂਠਾ ਵਾਅਦਾ ਲਿਆ, ਉਹ ਸੜਕ ਤੇ। ਚੰਨੀ ਨੇ ਝੂਠਾ ਵਾਅਦਾ ਕੀਤਾ, ਉਹ ਵੀ ਸੜਕ ਤੇ। ਫਿਰ ਬਾਦਲ ਨੇ ਬੇਅਦਬੀ ਕੀਤੀ, ਉਹ ਵੀ ਸੜਕ ਤੇ। ਬਾਦਲ ਸੜਕ ਤੇ ਕਿਸੇ ਬੰਦੇ ਨੇ ਨਹੀਂ ਕੀਤਾ, ਆ ਜਿਹੜੇ ਸਿੰਘ ਖੜੇ ਇਹਨਾਂ ਨੇ ਸੜਕ ਤੇ ਕੀਤਾ। ਕਿਉਂ ਕੀਤਾ? ਕਿ ਗੁਰੂ ਨਾਲ ਸੀਗੇ, ਉਹ ਗੁਰੂ ਦੇ ਉਲਟ ਸੀਗੇ। ਇਸ ਕਰਕੇ ਅਸੀਂ ਗੁਰੂ ਦੀ ਲੜਾਈ ਅੱਜ ਵੀ ਲੜ ਰਹੇ ਹਾਂ। ਤੇ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਕਿ ਐਵੇਂ ਨਾ ਸਮਝ ਲਿਆ ਜੇ, ਜਦੋਂ ਬਰਗਾੜੀ ਮੋਰਚੇ ਸਾਨੂੰ ਫੜ ਕੇ ਅੰਦਰ ਕੀਤਾ ਨਾ ਬਾਦਲ ਨੇ, ਜਦੋਂ ਅਸੀਂ ਰਿਹਾਅ ਹੋ ਗਏ ਸਾਰੇ, ਅਸੀਂ ਤਿੰਨ ਜਾਣੇ ਰਹਿ ਗਏ ਸੀਗੇ। ਤਿੰਨ ਜਾਣਿਆਂ ਤੋਂ ਬਾਅਦ ਪਹਿਲਾਂ ਗ੍ਰਿਫਤਾਰੀ, ਫੇਰ ਮੈਮੋਰੰਡਮ ਤਿੰਨਾਂ ਜਾਣਿਆਂ ਦਿੱਤਾ, ਤਿੰਨਾਂ ਤੋਂ ਐਡਾ ਵੱਡਾ ਲਾਵਾ ਬਣ ਗਿਆ ਤੇ ਸਾਰਾ ਪੰਜਾਬ ਹੋ ਗਿਆ। ਤੇ ਭਾਈ ਕ੍ਰਿਸ਼ਨ ਭਗਵਾਨ ਨੂੰ ਗੋਲੀਆਂ ਕਿਹਨੇ ਮਾਰੀਆਂ? ਬਾਦਲ ਦੀ ਸਰਕਾਰ ਨੇ। ਗੁਰਜੀਤ ਸਿੰਘ ਗੋਲੀਆਂ ਕਿਹਨੇ ਮਾਰੀਆਂ? ਕੋਟਕਪੂਰਾ ਕਾਂਡ ਕਿਹਨੇ ਕੀਤਾ? ਫੇਰ ਸੁਮੇਧ ਸਿੰਘ ਸੈਣੀ ਨੂੰ ਕਿਹਨੇ ਲਾਇਆ? ਤੇ ਫੇਰ ਚਰਨਜੀਤ ਨੂੰ ਕਿਹਨੇ ਲਾਇਆ? ਤੇ ਸਿੱਖਾਂ ਨੂੰ ਕੁੱਟਿਆ ਕਿਹਨੇ ਹੈ? ਤੇ ਫਿਰ ਇਹ ਬਾਦਲ ਨੇ ਲਾਇਆ। ਤੇ ਫੇਰ ਭਾਈ ਹੁਣ ਇਨਸਾਫ ਮਿਲ ਗਿਆ? ਮੈਂ ਤਾਂ ਬੜਾ ਹੈਰਾਨ ਆ। ਆ ਚੋਣਾਂ ਚੱਲੀਆਂ, ਚਲੋ ਮੀਰੀ ਪੀਰੀ ਦੇ ਸਾਥ ਚੋਣਾਂ ਹੁੰਦੀਆਂ ਰਹਿੰਦੀਆਂ, ਚੋਣਾਂ ਆਈਆਂ ਤਰਨ ਤਾਰਨ ਦੀਆਂ। ਇਹ ਸ਼ਰਮ ਕਰ ਲੋ ਏ, ਪਿੰਡਾਂ 'ਚ ਭੁੱਲ ਗਏ ਮੁੱਦੇ। Akali Dal ਵਾਰਸ ਤੋਂ ਪੰਜਾਬ ਤੋਂ ਗੁਰੂ ਦਾ ਨਾਂ ਕਿਸੇ ਨੇ ਲਿਆ ਹੀ ਨਹੀਂ, ਸਾਰੇ ਭੁੱਲ ਗਏ। ਸਾਰੇ ਕਹਿੰਦੇ ਮੈਨੂੰ ਪਾ, ਮੈਨੂੰ ਪਾ, ਗੁਰੂ ਬਾਰੇ ਗੱਲ ਹੀ ਨਹੀਂ ਕੋਈ, ਨਾ ਗੁਰੂ ਦੀ ਗੱਲ, ਨਾ ਬੇਅਦਬੀ ਦੀ ਗੱਲ, ਨਾ ਨਸ਼ੇ ਦੀ ਗੱਲ। ਨਸ਼ੇ ਵਾਲੇ ਵੀ ਤਸਕਰ ਹੋਵੇਂ। ਆ ਹੁਣ ਮੈਂ ਵੇਖ ਕੇ ਬੜਾ ਹੈਰਾਨ ਹੋਈ ਜਾਂਦਾ ਸੋਸ਼ਲ ਮੀਡੀਆ ਤੇ, ਮੈਂ ਜੀ ਬਲਾਕ ਸੰਮਤੀ ਦਾ ਮੈਂਬਰ ਬਣ ਗਿਆ, ਮੈਂ ਜੀ ਜ਼ਿਲ੍ਹਾ ਪ੍ਰੀਸ਼ਦ ਖੜਾ। ਅੱਜ ਉਹੀ ਬੰਦੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ, ਉਹ ਅੱਜ ਉਹੀ ਲੀਡਰ ਤੇ ਐ ਮਾਰ ਕੇ ਚੌੜੀਆਂ ਕਰ ਕਰਕੇ, ਤੇ ਕੁਝ ਲੀਡਰ ਕਹਿ ਰਹੇ ਆ ਹੁਣ ਤਾਂ ਸੁਖਬੀਰ ਬੜਾ ਵਧੀਆ ਬਣ ਗਿਆ, ਇਹਦੇ ਨਾਲ ਸਮਝੌਤਾ ਹੋ ਸਕਦਾ। ਇਹ ਸਾਰੇ ਸੋਚੋ ਤਾਂ ਸਹੀ ਕੀ ਹੋ ਗਿਆ, ਕੀ ਭੁੱਲ ਗਏ ਹੋ? ਗੁਰੂ ਭੁੱਲੇ, ਗੁਰੂ ਵੱਡਾ ਕਿ ਕੌਣ ਹੈ? ਉਹ ਗੁਰੂ ਦੀ ਬੇਅਦਬੀ ਕਰਦੇ ਤੇ ਤੁਸੀਂ ਫੇਰ ਉਧਰ ਤੁਰੇ ਹੋ। ਮੈਂ ਪੰਜਾਬ ਸਾਰਿਆਂ ਨੂੰ ਕਹਿਣਾ, ਉਹ ਗੁਰੂ ਨਾਲ ਰਹਿਣਾ, ਕਿਉਂਕਿ 120 ਵੀ ਲੱਗਦੀ ਹੈ। ਜੇ ਮੈਂ ਕਰਾਂ ਕਤਲ ਤੇ ਭਾਨ ਸਿੰਘ ਬਾਜਵਾ ਸਾਹਿਬ ਰਸੋਈ ਮੈਨੂੰ ਕਹਿਣ ਚੱਕ ਦੇ, ਇਹਦੇ ਤੇ 120 ਵੀ ਲੱਗੂਗੀ ਤੇ ਫਿਰ ਫਾਂਸੀ ਇਹਨੂੰ ਵੀ ਲੱਗਣੀ ਹੈ, ਦੋਨਾਂ ਨੂੰ, ਮੈਨੂੰ ਵੀ ਤੇ ਇਹਨੂੰ ਵੀ। ਹੁਣ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ, ਜੇ ਭਾਈ ਤੁਸੀਂ ਹੱਲਾਸ਼ੇਰੀ ਦਿਓਗੇ, ਚੱਲੋ ਇਹਨਾਂ ਦੇ ਨਾਲ, ਗੁਰੂ ਦੇ ਘਰ ਦੇ ਵਿੱਚ 120 ਵੀ ਤੁਹਾਡੇ ਤੇ ਵੀ ਲੱਗਣੀ ਹੈ। ਇਹ ਫਿਰ ਜਿਹੜੇ ਸਾਡੇ ਹੈਗੇ ਆ ਨਾ ਭਾਗ, ਉਹਨਾਂ ਦੇ ਵਿੱਚ ਮਾੜਾ ਦਿਨ ਲਿਖਿਆ ਜਾਣਾ।